ਇਹ ਜਿਹੜੀਆਂ ਤੁਸੀਂ ਔਰਤ ਦੇਖ ਰਹੇ ਹੋ, ਇਹ ਹੈ ਸ਼ਾਤਰ ਔਰਤਾਂ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਹਿਲਾਂ ਤਾਂ Social Media ਦੇ ਉੱਤੇ ਲੋਕਾਂ ਨੂੰ ਆਪਣਾ ਦੋਸਤ ਬਣਾਉਂਦੀਆਂ ਸਨ, ਤਾਂ ਫਿਰ ਉਹਨਾਂ ਨੂੰ ਹਨੀ ਟਰੈਪ ਦੇ ਵਿੱਚ ਫਸਾ ਕੇ ਉਹਨਾਂ ਕੋਲ ਲੱਖਾਂ ਰੁਪਇਆ ਠੱਗਦੀਆਂ ਸਨ। ਔਰ ਤੁਹਾਨੂੰ ਦੱਸ ਦਈਏ ਕਿ ਇਸ ਦੀ ਜਿਹੜੀ ਪੁਸ਼ਟੀ ਆ ਉਹ ਇਸ ਤਰ੍ਹਾਂ ਹੋਈ ਕਿ ਇੱਕ ਕੰਪਲੇਂਟ ਜਿਹੜੀ ਆ ਉਹ ਪੁਲਿਸ ਨੂੰ ਮਿਲਦੀ ਆ ਕਿ ਇਸ ਤਰ੍ਹਾਂ ਜਿਹੜੀਆਂ ਲੜਕੀਆਂ ਨੇ ਉਹਨਾਂ ਵੱਲੋਂ ਜਿਹੜੀ ਉਹ ਠੱਗੀ ਮਾਰੀ ਗਈ ਹੈ। ਤਾਂ ਪੁਲਿਸ ਜਿਹੜੀ ਹੈ ਇਹਨਾਂ ਨੂੰ ਫੜਨ ਵਾਸਤੇ ਜਿਹੜਾ ਉਹ ਜੁਟ ਜਾਂਦੀ ਆ। ਤਾਂ ਉਸ ਤੋਂ ਬਾਅਦ ਜਿਹੜਾ ਆ ਪੁਲਿਸ ਵੱਲੋਂ ਜਿਹੜਾ ਇਹਨਾਂ ਦੇ ਤਕਰੀਬਨ ਜਿੰਨੇ ਵੀ ਇਹਨਾਂ ਦੇ ਨੰਬਰ ਹੁੰਦੇ ਨੇ, ਉਹਨਾਂ ਨੂੰ ਟਰੇਸ ਕਰਕੇ ਇਹਨਾਂ ਦੇ ਕੋਲ ਜਿਹੜਾ ਆ ਉਹ ਪਹੁੰਚ ਜਾਂਦੀ ਆ। ਤਾਂ ਇਹਨਾਂ ਦੋਨਾਂ ਸ਼ਾਤਰ ਔਰਤਾਂ ਨੂੰ ਜਿਹੜਾ ਆ ਉਹ ਕਾਬੂ ਕਰ ਲੈਂਦੀ ਔਰ ਇਹਨਾਂ ਦਾ ਇੱਕ ਤੀਸਰਾ ਜਿਹੜਾ ਇੱਕ ਵਿਅਕਤੀ ਆ ਉਹ ਉਸ ਨੂੰ ਫੜਨ ਵਾਸਤੇ ਲਗਾਤਾਰ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਪਰ ਇਹ ਜਿਹੜੀਆਂ ਔਰਤਾਂ ਨੇ ਇੰਨੀਆਂ ਸ਼ਾਤਰ ਸਨ ਕਿ ਬੜੇ ਪਿਆਰ ਦੇ ਨਾਲ ਬਹਿਲਾ ਫੁਸਲਾ ਕੇ ਜਿਹੜੇ ਨੌਜਵਾਨਾਂ ਨੂੰ ਆਪਣੇ ਜਾਲ 'ਚ ਫਸਾਉਂਦੀਆਂ ਸਨ, ਤਾਂ ਫਿਰ ਉਸ ਤੋਂ ਬਾਅਦ ਲੱਖਾਂ ਰੁਪਇਆ ਜਿਹੜਾ ਉਹਨਾਂ ਕੋਲ ਵਸੂਲਦੀਆਂ ਹਨ। ਹੁਣ ਪੁਲਿਸ ਵੱਲੋਂ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਗਿਆ, ਤਾਂ ਹੁਣ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾਏਗੀ ਕਿ ਆਖਿਰਕਾਰ ਇਹਨਾਂ ਦੇ ਗਰੋਹ ਦੇ ਵਿੱਚ ਹੋਰ ਕਿੰਨੇ ਮੈਂਬਰ ਸ਼ਾਮਿਲ ਹਨ।
ਇਹ ਦਰਖਾਸਤ ਦੀ ਪੜਤਾਲ ਤੋਂ ਬਾਅਦ ਥਾਣਾ ਸਿਟੀ 2 ਅਬੋਹਰ ਵਿਖੇ ਇੱਕ 13 ਨੰਬਰ ਮੁਕੱਦਮਾ ਹੈ, ਜਿਹੜਾ ਅੰਡਰ ਸੈਕਸ਼ਨ 388, 399, 120 B IT act, 66D, 66A, 66C IT act ਤਹਿਤ ਥਾਣਾ ਸਿਟੀ 2 ਵਿਖੇ ਦਰਜ ਕੀਤਾ ਗਿਆ ਤਿੰਨ ਵਿਅਕਤੀਆਂ ਦੇ ਖਿਲਾਫ।
ਜੀ। ਮੈਮ, ਇਹਨਾਂ ਤੇ ਕੋਈ ਪਹਿਲਾਂ ਪਰਚੇ ਦਰਜ ਹੈ?
ਹਾਂਜੀ, ਜਿਹੜਾ ਇਹ ਸੁਮਿਤਰਾ ਏਲੀਅਸ ਸਪਨਾ ਹੈ ਤੇ ਆਪਣਾ ਗੁਰਸੇਵਕ ਜਾਖੜ, ਇਹਨਾਂ ਤੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਹਨ, ਅਦਰ ਸਟੇਟ 'ਚ ਵੀ, ਪੰਜਾਬ 'ਚ ਵੀ।
ਜਿਹੜਾ ਹੁਣ ਪਰਚਾ ਦਰਜ ਹੋਇਆ ਸੀ, ਉਹ ਕੌਣ ਸੀ ਏਰੀਆ ਦਾ, ਕਿਹਨੂੰ ਬਲੈਕਮੇਲ ਕੀਤਾ ਸੀ?
ਇਸ ਵਿੱਚ ਕਾਫੀ ਵਿਅਕਤੀਆਂ ਦੇ ਨਾਮ ਹੈਗੇ ਆ, ਜਿਨ੍ਹਾਂ ਦੇ ਨਾਮ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੂੰਗੀ।
ਜੀ, ਬਿਲਕੁਲ।
ਮਤਲਬ ਕਾਫੀ ਸਾਨੂੰ ਹੋਰ ਵੀ ਇਹਨਾਂ 'ਚ ਗਵਾਹ ਮਤਲਬ ਆ ਰਹੇ ਹਨ ਜੋ ਇਹਨਾਂ ਬਾਰੇ ਦੱਸ ਰਹੇ ਸਨ।
ਮੈਮ, ਇਹ ਕਿੱਥੋਂ ਦੀ ਵਾਸੀ ਹਨ ਜੀ ਮੌਕੇ?
ਇਹ ਜਿਹੜੀ ਸੁਮਿਤਰਾ ਏਲੀਅਸ ਸਪਨਾ ਹੈ, ਸਾਦੁਲ ਸ਼ਹਿਰ ਮਟੀਲੀ ਦੀ ਹੈ। ਜਿਹੜੀ ਗੁਰਮੀਤ ਕੌਰ ਪਤਨੀ ਹੈ ਚਰਨਜੀਤ ਸਿੰਘ, ਇਹ ਵਾਸੀ ਹਿੰਮਤਪੁਰਾ ਹੈ। ਜਿਹੜੇ ਸੇਵਕ ਜਾਖੜ ਹੈ, ਪੰਜ ਪੀਰ ਟਿੱਬਾ ਦਾ ਜੀ।
ਪਹਿਲਾਂ ਕਿੰਨੇ ਕੁ ਪਰਚੇ ਹੈਗੇ ਜੀ?
ਪਹਿਲਾਂ ਇਹਨਾਂ ਤੇ ਚਾਰ ਪੰਜ ਮੁਕੱਦਮੇ ਦਰਜ ਹੈ, ਬਾਕੀ ਹੋਰ ਕਰ ਰਹੇ ਆ ਵੈਰੀਫਾਈ, ਰਿਕਾਰਡ ਚੈੱਕ ਕਰ ਰਹੇ ਆ।
ਅਦਾਲਤ 'ਚ ਪੇਸ਼ ਕੀਤਾ ਗਿਆ, ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ?
ਹਾਂਜੀ, ਅੱਜ ਜਿਹੜੀ ਸੁਮਿਤਰਾ ਏਲੀਅਸ ਸਪਨਾ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਸੀ, ਜਿਹਨੂੰ 2 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ।